ਸਾਡੀ ਟੀਮਾਂ ਇਨਫੈਕਟ ਅਦਰ ਡਿਸਟ੍ਰਿਕਟਸ ਦੀ ਹੈਲਪ ਲੈ ਕੇ ਵੀ ਅਸੀਂ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਬਟ ਉਹ ਛਾਪੇਮਾਰੀ 'ਚ ਕਿਤੇ ਮਿਲਿਆ ਨਹੀਂ। ਸੋ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕ ਆਊਟ ਸਰਕੂਲਰ ਹੁੰਦਾ ਹੈ, ਇਹਦੀ ਜਿਹਦੇ ਡਿਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ। Then we even checked from the ਜਿਹੜੇ ਇਹਦੇ ਟਰੈਵਲ ਹਿਸਟਰੀ ਹੁੰਦੀ ਹੈ, ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗਿਆ, ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਹੈ ਕਿ ਜਿਹੜਾ ਅੰਮ੍ਰਿਤਪਾਲ ਹੈ, ਇਹਦੀ ਪਲੈਨਿੰਗ ਇੰਨੀ ਸ਼ਾਤਿਰ ਸੀਗੀ ਕਿ ਜਿਸ ਦਿਨ ਇਹਨੇ ਕ੍ਰਾਈਮ ਕਮਿਟ ਕੀਤਾ ਹੈ, 2 ਵਜੇ ਦੇ ਲਾਗੇ ਛਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅੰਮ੍ਰਿਤਸਰ ਤੇ ਇਹਨੇ 9:15 ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ he fled to United Arab Emirates, ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ। So that is how they had planned it so well ਕਿ ਇੰਨੇ ਮਹੀਨਿਆਂ ਤੋਂ ਪਲਾਨ ਕਰ ਰਿਹਾ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦਇਨ ਅ ਫਿਊ ਆਵਰਸ ਕਿ 9 ਵਜੇ ਇਹਨੇ ਫਲਾਈਟ ਵੀ ਲੈ ਲਈ। ਸੋ ਇਹਦੀ ਐਲਓਸੀ ਜਾਰੀ ਹੋ ਗਈ ਹੈ and all the airports have been informed ਕਿ ਸਾਡੇ ਕੇਸ ਦਾ ਮਰਡਰ ਅਕਿਊਜ਼ਡ ਵਾਂਟਡ ਹੈ, he has to be detained. ਔਰ ਇਸ ਤੋਂ ਇਲਾਵਾ ਕਿਉਂਕਿ ਇਹ ਬਾਹਰ ਚਲਾ ਗਿਆ ਤੇ ਸਾਡਾ ਵਾਂਟਡ ਹੈ, so we will tie up with other authorities, other agencies, ਇਹਨੂੰ ਡਿਪੋਰਟ ਕਰਨ ਦਾ ਜੋ ਪ੍ਰੋਸੀਜਰ ਹੈ ਉਹ ਹੁਣ ਫੋਲੋ ਕੀਤਾ ਜਾਏਗਾ।
ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ-ਹੁਣੇ punjab ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜੋ ਕਿ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਦੇ ਵਿੱਚ ਹੈ, ਜਿਸ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਦੌਰਾਨ punjab ਪੁਲਿਸ ਨੇ ਦਾਅਵਾ ਕੀਤਾ ਹੈ ਕਿ ਅੰਮ੍ਰਿਤਪਾਲ ਸਿੰਘ ਇਸ ਕਤਲ ਤੋਂ ਬਾਅਦ UAE ਚਲਿਆ ਗਿਆ ਹੈ। ਤੁਹਾਡੇ ਇਸ ਬਾਰੇ ਕੀ ਕਹਿਣਾ, ਜਰੂਰ ਕਮੈਂਟ ਕਰਨਾ। ਉਹ ਦੇਖੋ ਪੂਰੀ।
ਸਾਡੀ ਟੀਮਾਂ ਇਨਫੈਕਟ ਅਦਰ ਡਿਸਟ੍ਰਿਕਟਸ ਦੀ ਹੈਲਪ ਲੈ ਕੇ ਵੀ ਅਸੀਂ ਅੰਮ੍ਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਬਟ ਉਹ ਛਾਪੇਮਾਰੀ 'ਚ ਕਿਤੇ ਮਿਲਿਆ ਨਹੀਂ। ਸੋ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕ ਆਊਟ ਸਰਕੂਲਰ ਹੁੰਦਾ ਹੈ, ਇਹਦੀ ਜਿਹਦੇ ਡਿਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ। Then we even checked from the ਜਿਹੜੇ ਇਹਦੇ ਟਰੈਵਲ ਹਿਸਟਰੀ ਹੁੰਦੀ ਹੈ, ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗਿਆ, ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਹੈ ਕਿ ਜਿਹੜਾ ਅੰਮ੍ਰਿਤਪਾਲ ਹੈ, ਇਹਦੀ ਪਲੈਨਿੰਗ ਇੰਨੀ ਸ਼ਾਤਿਰ ਸੀਗੀ ਕਿ ਜਿਸ ਦਿਨ ਇਹਨੇ ਕ੍ਰਾਈਮ ਕਮਿਟ ਕੀਤਾ ਹੈ, 2 ਵਜੇ ਦੇ ਲਾਗੇ ਛਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅੰਮ੍ਰਿਤਸਰ ਤੇ ਇਹਨੇ 9:15 ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ he fled to United Arab Emirates, ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ। So that is how they had planned it so well ਕਿ ਇੰਨੇ ਮਹੀਨਿਆਂ ਤੋਂ ਪਲਾਨ ਕਰ ਰਿਹਾ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦਇਨ ਅ ਫਿਊ ਆਵਰਸ ਕਿ 9 ਵਜੇ ਇਹਨੇ ਫਲਾਈਟ ਵੀ ਲੈ ਲਈ। ਸੋ ਇਹਦੀ ਐਲਓਸੀ ਜਾਰੀ ਹੋ ਗਈ ਹੈ and all the airports have been informed ਕਿ ਸਾਡੇ ਕੇਸ ਦਾ ਮਰਡਰ ਅਕਿਊਜ਼ਡ ਵਾਂਟਡ ਹੈ, he has to be detained. ਔਰ ਇਸ ਤੋਂ ਇਲਾਵਾ ਕਿਉਂਕਿ ਇਹ ਬਾਹਰ ਚਲਾ ਗਿਆ ਤੇ ਸਾਡਾ ਵਾਂਟਡ ਹੈ, so we will tie up with other authorities, other agencies, ਇਹਨੂੰ ਡਿਪੋਰਟ ਕਰਨ ਦਾ ਜੋ ਪ੍ਰੋਸੀਜਰ ਹੈ ਉਹ ਹੁਣ ਫੋਲੋ ਕੀਤਾ ਜਾਏਗਾ।